ਬੁੱਧਵਾਰ ਨੂੰ ਲੁਧਿਆਣਾ ਦੇ ਰਾਹੋਂ ਰੋਡ ਇਲਾਕੇ ਦੇ ਵਿੱਚ ਦੋ ਧੜਿਆਂ ਦੇ ਵਿਚਕਾਰ ਝਗੜੇ ਕਾਰਨ ਹੱਥੋਂ-ਪਾਈ ਹੋ ਗਈ। ਇਸ ਘਟਨਾ ਦੇ ਵਿੱਚ ਕਮਲ ਅਤੇ ਹਿਮਾਂਸ਼ੂ ਨਾਂ ਦੇ ਦੋ ਨੌਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਕਿ ਮੁੱਢਲੀ ਸਹਾਇਤਾ ਦੇ ਲਈ ਹਸਪਤਾਲ ਲਿਜਾਇਆ ਗਿਆ। ਜ਼ਖਮੀ ਕਮਲ ਨੇ ਦੱਸਿਆ, ਦੋਸ਼ ਲਗਾਉਂਦੇ ਹੋਏ ਕਿ ਡੰਡਿਆਂ ਅਤੇ ਬੇਸਬਾਲ ਦੇ ਬੈਟਾਂ ਦੇ ਨਾਲ ਲੈਸ ਲਗਭਗ 30 ਤੋਂ 40 ਲੋਕਾਂ ਨੇ ਅਚਾਨਕ ਉਸ ਦੇ ਘਰ ਤੇ ਹਮਲਾ ਕੀਤਾ। ਟਿੱਬਾ ਪੁਲਿਸ ਸਟੇਸ਼ਨ ਦੇ ਇੰਚਾਰਜ ਬਲਬੀਰ ਸਿੰਘ ਨੇ ਭਰੋਸਾ ਦਿੱਤਾ ਹੈ ਕਿ ਜਾਂਚ ਨਿਰਪੱਖ ਹੋਵੇਗੀ ਅਤੇ ਤੱਥਾਂ ਦੇ ਆਧਾਰ ਤੇ ਢੁਕਵੀਂ ਕਾਰਵਾਈ ਕੀਤੀ ਜਾਵੇਗੀ। ਉੱਥੇ ਹੀ ਪੁਲਿਸ ਟੀਮ ਨੇ ਸੀਸੀਟੀਵੀ ਫੁਟੇਜ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਹੈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਲੁਧਿਆਣਾ ਤੋਂ ਤੁਸ਼ਾਰ ਕਪੂਰ ਦੀ ਰਿਪੋਰਟ।
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਰੋਇਲ ਕੰਪਿਊਟਰ ਆ ਉਹਨਾਂ ਦੇ, ਜਿੱਥੇ ਮੇਰਾ ਬੱਚਾ ਸਿੱਖਿਆ ਸੀਗਾ। ਮੈਂ ਬਹੁਤ ਉਹਨਾਂ ਦਾ ਇੱਜ਼ਤ ਮਾਣ ਕਰਿਆ। ਉਹਨਾਂ ਨੇ ਵੀ ਮੇਰੀ ਬਹੁਤ ਉਹ ਕਰੀ ਸੀਗੀ, ਹਾਂ ਵੀ ਇਹਦਾ ਸਿਰ ਤੇ ਪਿਓ ਨਹੀਂ ਹੈਗਾ। ਪਰ ਜਿਹੜੀ ਹੁਣ ਉਹਨਾਂ ਨੇ ਗੁੰਡਾਗਰਦੀ ਰਾਤ ਦਿਖਾਈ ਆ, ਉਹ ਤੁਸੀਂ ਕੈਮਰੇ 'ਚ ਸਾਰੀ ਚੈੱਕ ਕਰ ਸਕਦੇ ਹੋ। ਤੇ ਮੈਨੂੰ ਲੱਗਦਾ ਵੀ ਹੁਣ ਉਹ ਬੱਚਿਆਂ ਨੂੰ ਕੁੜੀਆਂ ਤੇ ਸੇਫ ਹੋਣੀਆਂ, ਜਿਸ ਹਿਸਾਬ ਨਾਲ ਉਹਨਾਂ ਨੇ ਮੇਰੇ ਤੇ ਹੱਥ ਚੱਕਿਆ, ਅੰਮ੍ਰਿਤਧਾਰੀ ਜਨਾਨੀ ਤੇ। ਗੁਰਸਿੱਖਾਂ ਦੀ ਫੌਜ ਕਿਵੇਂ ਉਹਨਾਂ ਨੇ ਆ ਕੇ ਕਿਵੇਂ ਸਾਨੂੰ ਗਾਲਾਂ ਕੱਢੀਆਂ ਗੰਦੀਆਂ। ਮੇਰੇ ਸੁਖਮਨੀ ਸੁਸਾਇਟੀ ਬਣੀ ਹੋਈ ਸਾਰੇ ਮੁਹੱਲੇ ਦੇ ਵਿੱਚ, ਸਾਰੇ ਜਾਣਦੇ ਆ। ਤੇ ਉਹਨਾਂ ਨੇ ਇੰਨੀ ਗੰਦੀ ਗਾਲ ਕੱਢੀ ਤੇ ਬੱਚਿਆਂ ਨੂੰ ਕਿਵੇਂ ਮਾਰਪੀਟ ਕਰੀ ਆ, ਤੇ ਉਹਨਾਂ ਦੇ ਕੰਪਿਊਟਰ ਐਵੇਂ ਚੱਲ ਰਹੇ ਆ?
ਕੀ ਪੜ੍ਹਾਉਂਦੇ ਹੋਗੇ?
ਇਹ ਸਿੱਖਿਆ ਦਿੰਦੇ ਆ? ਫਿਰ ਉੱਪਰੋਂ ਕਹਿੰਦੇ ਆ ਅਸੀਂ ਗੁੰਡਾਗਰਦੀ। ਇਹ ਇੰਨੀ ਗੁੰਡਾਗਰਦੀ, ਜਦੋਂ ਸਿਰ ਤੇ ਬੰਦਾ ਨਾ ਹੋਵੇ, ਇਕੱਲੀ ਜਨਾਨੀ ਨੂੰ ਹੱਥ ਪਾਉਣ ਦਾ ਉਹਦਾ ਮਤਲਬ ਕੀ?
ਮਸਜਿਦ ਦੇ ਰਸਤੇ ਦੀ ਗੱਲ ਕਰਦੇ ਸੀ, ਉਹ ਕਿੱਦਾਂ ਉਹ?
ਹਾਂਜੀ, ਉਹ ਸਾਨੂੰ ਰਾਤ ਤੇ ਪਤਾ ਚੱਲਿਆ, ਕਿਉਂਕਿ ਸਾਡੇ ਇੱਥੇ ਲੱਗਿਆ ਹੈ ਗੇਟ ਕਲੋਨੀ ਦੇ ਵਿੱਚ। ਉੱਥੋਂ ਆਉਣ ਨਹੀਂ ਦਿੰਦਾ ਸੀਗਾ ਉਹ ਜਿਹੜਾ ਸਿਕਿਉਰਿਟੀ ਗਾਰਡ ਆ, ਤੇ ਪਤਾ ਨਹੀਂ ਇਹਨਾਂ ਦਾ ਕਿਹੜਾ ਗੇਟ ਆ, ਕਿੱਥੋਂ ਇਹ ਬੰਦੇ ਨਿਕਲੇ ਆ।
ਘਰ ਦੇ ਅੰਦਰ ਹੀ
ਤੇ ਪਹਿਲਾਂ ਆਏ ਸੀਗੇ 6-7 ਬੰਦੇ ਤੇ ਪਿੱਛੇ ਹੀ ਖੜੇ ਸੀ ਉਹਨਾਂ ਦੇ ਸਾਰੇ ਬੰਦੇ।
ਅੱਛਾ ਜੀ।
ਤੇ ਕਿੰਨੇ ਉਹਨਾਂ ਦੇ ਹੱਥ 'ਚ ਰਾੜ, ਸੋਟੀਆਂ, ਪਤਾ ਨਹੀਂ ਕੀ ਕੁਛ ਸੀਗਾ, ਉਹ ਤੁਸੀਂ ਦੇਖ ਸਕਦੇ ਹੋ। ਤੇ ਫਿਰ ਮੇਰਾ ਹੀ ਗੇਟ ਦਾ ਉਹ ਤੋੜ ਕੇ ਮੇਰੇ ਬੱਚਿਆਂ ਨੂੰ ਜ਼ਖਮੀ ਕਰਕੇ ਗਿਆ।
ਕੇਸ ਬੜੇ ਤੁਸੀਂ ਹੱਥ ਜਿਹੜੇ ਕੇਸ ਕਿਤੇ
ਆਹ ਦੇਖੋ, ਵਾਲਾਂ ਤੋਂ ਘੜੀਸ ਘੜੀਸ ਕੇ ਮਾਰਿਆ ਉਹਨਾਂ ਨੇ।
ਪੱਗ ਉਤਾਰੀ ਮੁੰਡੇ?
ਉਹ ਛੋਟਾ ਹਸਪੀਟਲ 'ਚ ਪਿਆ, ਵੱਡੇ ਦੇ ਅੰਦਰ।
ਕਿਹੜੇ